ਆਪਣਾ ਨਾਮ ਦੱਸ ਦਿਓ ਤੇ ਕਿੰਨੀਆਂ ਟੀਮਾਂ ਆ ਤੇ ਕਿੱਥੇ ਹੋ ਰਿਹਾ ਕਿਹ ਕੰਪੀਟੀਸ਼ਨ ਦਾ ਨਾਮ ਹੈ ਹ ਮੇਰਾ ਨਾਮ ਗੁਜਰਮਾਨ ਮੇਰਾ ਸੱਜੇ ਕਰ ਮੇਰਾ 18ਵਾਂ ਟਰਨਮੈਂਟ ਤੇ ਪੰਜਾਬ ਦੇ ਪਹਿਲਾ ਟਰਨਮੈਂਟ ਹੈ ਜਿਹੜਾ ਕਿ ਖੋਦੀ ਨੂੰ ਚੰਗਾ ਤੇ ਇਸ ਟਰਨਮੈਂਟ ਵਿੱਚ ਪੰਜਾਬ, ਫਰੀਦਕੋਟ, ਹਮਾਤਰ, ਪਾਕਪੁਰ ਟੀਮਾਂ ਆਈਆਂ ਸੁਬਾ ਇਹਨਾਂ ਦਾ ਬਹੁਤ ਜ਼ਿਆਦਾ ਕੀਤੇ ਇੱਥੇ ਆ ਕੇ ਇਹਨਾਂ ਨੇ ਮੈਡਲ ਜਿੱਤਣਗੇ ਬੱਚੇ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਦੇਖਿਆ ਜੇ ਇਹਦੇ ਬੱਚਿਆਂ ਨੂੰ ਇੱਕ ਗੀਮਾ ਵਾਲਾ ਲਗਾਇਆ ਦਾ ਤੁਸੀਂ ਕਿੰਨਾ ਕਮਾਨ ਸਕੂਨ ਮਿਲਦਾ ਫਿਰ ਇਹਦੇ ਨਾਲ ਮੇਰੇ ਮਨ ਨੂੰ ਬੜਾ ਸਕੂਨ ਹੈ ਮੈਂ ਕਿਸੇ ਪੋਲੀਟਿਕਲ ਦੀ ਕੋਈ ਮਦਦ ਨਹੀਂ ਲੈਂਦਾ ਜੋ ਵੀ ਕਿਸੇ ਮਾਪੇ ਸਕੇ ਕਿੰਨੇ ਕਿੰਨੀਆਂ ਟੀਮਾਂ ਟੂਰਲ ਇਥੇ ਆਈਆਂ ਹਾਂ ਟੂਰਲ ਮੇਰੇ ਘਰ 'ਚ 20 ਕ ਟੀਮਾਂ ਆਈਆਂ ਨੇ ਤੇ ਕਿਸੇ ਕਿਸੇ ਦੇ ਬੱਚੇ ਜਿਹੜੇ ਇਹਦੇ ਵਿੱਚ ਪਾਗ ਲੈ ਰਹੇ ਆ ਤੁਸੀਂ 4 ਸਾਲ ਤੋਂ ਸ਼ੁਰੂ ਹੋਏ ਬੱਚੇ 25 30 ਸਾਲ ਤੱਕ ਚੱਲਦੇ ਫਿਰ ਕਿੰਨੇ ਦਿਨ ਚੱਲਣਾ ਹੈ ਟੂਰ ਇਹ ਇੱਕ ਉਹ ਦਾ ਪ੍ਰੋਗਰਾਮ ਹੈ ਕਿਤੇ ਹੋਰ ਵੀ ਟੂਰ ਲਾਣ ਜਾਂਦੇ ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਕੰਪੀਟੀਸ਼ਨ ਦੇ ਨਾਲ ਕਿੰਨੇ ਲੋਕ ਚਾਰ ਵਾਰੀ ਮਲੇਸ਼ੀਆ ਦੋ ਵਾਰੀ ਦੁਬਈ ਸਿੰਗਾਪੁਰ ਨੇਪਾਲ ਮੈਂ ਜਾਂਦੇ ਰਹੇ ਕਿੰਨੇ ਕੇ ਫਿਰ ਕੰਪੀਟੀਸ਼ਨ ਬਚਿਆ ਨੇ ਜਿੱਤੇ ਤੇ ਤੁਹਾਡੇ ਨਾਲ ਮੇਰੇ ਆਲਮੋਸਟ ਸਾਰੇ ਜਿੱਤ ਗਿਆ ਸੀ ਮੈਂ ਤੇ ਕਹਿੰਦਾ ਕੀ ਕਹਿਣਾ ਜਾਂਦੇ ਜਿਹੜੇ ਗੇਮਰ ਨੂੰ ਨਹੀਂ ਚੁਣਾਉਣਾ ਜਾਂਦੇ ਮੇਰਾ ਇਹ ਇੱਕ ਟੀਮ ਹੈ ਕਿ ਜਿਹੜੇ ਬੱਚੇ ਨਸ਼ੇ ਤੋਂ ਬਚੇ ਰਹੇ ਵੱਧ ਤੇ ਆਪਣੀ ਦੇਸ਼ ਦਾ ਨਾਮ ਰੋਸ਼ਨ ਕਰ ਪੰਜਾਬ ਦਾ ਆਪਣਾ ਮੋਤੰਦਰ ਨਾਮ ਇੱਕ ਜਿੱਡੋ ਕੈਂਪ ਜਿਹੜੀ ਆ ਨੇਪਾਲ ਦੀ ਆ ਚਾਈਨਾ ਦੀ ਆ ਪਰ ਇੱਥੇ ਬਟਾਲੇ ਦੇ ਲੋਕ ਬੱਚੇ ਵਾੜ ਦੇ ਖੇਡਦੇ ਬੜੇ ਸੋਹਣੇ ਲੱਗਦੇ ਆ ਕਿੱਦਾਂ ਮਨ 'ਚ ਤੁਹਾਡੇ ਆਇਆ ਸੀ ਇਹ ਚੀਜ਼ ਨੂੰ ਲੈ ਕੇ ਮੈਨੂੰ ਦੇਖੋ 32 ਸਾਲ ਹੋ ਗਏ ਆ ਤੇ ਮੈਂ ਇੱਕੋ ਗੇਮ ਵਾਲੇ ਪਾਸੇ ਆਇਆ ਹਾਂ ਤੇ ਮੈਂ ਕਰਾਟੇ ਕਰਕੇ ਮੇਰਾ ਸ਼ੌਂਕ ਹੈ ਕਿ ਮੇਰੇ ਮਹੱਲੇ ਦੇ ਬੱਚੇ ਮੈਂ ਉਹਨਾਂ ਵਾਸਤੇ ਇਸ ਵਾਰ ਫ੍ਰੀ ਕਰਾਟੇ ਕਰਾ ਰਿਹਾ ਹਾਂ ਅਗਲੇ ਸਾਲ ਤੋਂ ਮੁਰਗੀ ਮਲਾਸਾ ਤੋਂ ਮਾੜਾ ਕਿਨੇ ਦਿੰਦਾ ਵਾ ਤੇ ਮੇਰੀ ਸੋਚ ਇਹ ਹੋਈ ਕਿ ਮੈਂ ਉਹਨਾਂ ਨੂੰ ਵਧੀਆ ਪਾਥੇ ਲਾ ਦਾਂ ਠੀਕ ਸਰ ਆਪਣੇ ਨਾਮ ਦੱਸ ਦਿਓ ਮੇਰਾ ਨਾਮ ਜਿੰਦਰ ਸਿੰਘ ਹੈ ਕਿੱਥੋਂ ਆਏ ਹੋ ਮੈਂ ਜਮਾਲਾਵਾ ਡਿਸਟ੍ਰਿਕਟ ਫਾਜ਼ਿਲਕਾ ਸਰ ਕਿੱਦਾਂ ਲੱਗਦਾ ਜੀ ਪਟਾਲਾ ਆਣ ਕੇ ਵਧੀਆ ਲੱਗ ਰਿਹਾ ਜੀ ਇੰਡੋ ਨੇਪਾਲ ਚੈਂਪੀਅਨਸ਼ਿਪ ਹਰ ਸਾਲ ਇੱਥੇ ਹੋਣੀ ਹੈ ਔਰ ਉਹਦੇ ਵਿੱਚ ਸਾਨੂੰ ਬੁਲਾਇਆ ਜਾਂਦਾ ਹੈ ਕਿ ਅਸੀਂ ਆ ਕੇ ਸਾਨੂੰ ਵਧੀਆ ਲੱਗਦਾ ਤਾਂ ਕਿ ਬੱਚੇ ਹੁੰਦੇ ਆ ਬੱਚੇ ਨਸ਼ਾ ਤੋਂ ਰਹਿਤ ਹੁੰਦੇ ਆ ਗੇਮਾਂ ਵੱਲ ਜੁੜਦੇ ਆ ਬੱਚਾ ਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਅੱਜ ਦੇ ਜਾਨ ਦਾ ਇੱਕ ਜ਼ਰੀਆ ਹੈ ਤਾਂ ਕਿ ਫੋਰਨ ਦੇ ਵਿੱਚ ਵੀ ਬੱਚੇ ਜਾਂਦੇ ਆ ਇੱਥੇੋਂ ਪੰਜਾਬ ਤੋਂ ਔਰ ਉਹ ਜਿੱਤ ਕੇ ਆਉਂਦੇ ਆ ਜਦੋਂ ਤਾਂ ਮਾਣ-ਮਾਫ਼ ਦਾ ਪੰਜਾਬ ਦਾ ਸਾਡੇ ਭਾਰਤ ਦਾ ਰਾਮੋਸ਼ ਨੂੰ ਲੈ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅੱਜ ਚ ਪਹੁੰਚਣ ਤੇ ਵੀ ਸਾਨੂੰ ਬਹੁਤ ਵਧੀਆ ਜਿਹੜਾ ਉਹ ਨਿੱਘਾ ਸਵਾਗਤ ਕਰਦੇ ਉਹ ਨਾਲ ਹੋਰ ਵੀ ਸਾਨੂੰ ਮਨ ਮਿਲਦਾ ਕਿਸੇ ਦੇ ਬੱਚੇ ਲੈ ਕੇ ਆਉਂਦੇ ਤੁਸੀਂ ਕਰਦੇ ਅਸੀਂ ਮੈਂ 6 ਸਾਲ ਤੋਂ ਲੈ ਕੇ ਜੀ 20 ਸਾਲ ਤੱਕ ਦੇ ਬੱਚੇ ਮੈਸਾਣਾ ਔਰ ਉਹਨਾਂ ਦੇ ਵਿੱਚ ਪਲਗ-ਪਲਗ ਚੱਡਾ ਜਾਂਦੇ ਮੰਨੋ ਕੈਡਿਟ ਹੋ ਗਿਆ ਜੂਨੀਅਰ ਹੋ ਗਿਆ ਸੀਨੀਅਰ ਹੋ ਗਿਆ ਬੱਚੇ ਛੋਟੇ ਜੁੱਤ ਕੇ ਹੁੰਦੇ ਬੜੀ ਖੁਸ਼ੀ ਅੱਜ ਕੱਲ ਦੇ ਬੱਚਿਆਂ ਨੂੰ ਮੋਬਾਈਲ ਤੋਂ ਵਗੈਰਾ ਜਾਂ ਕੋਈ ਚੀਜ਼ ਲੱਭਦੀ ਨਹੀਂ ਪਰ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਨਾਲ ਅੱਗੇ ਹਾਂਜੀ ਇਹ ਅਸੀਂ ਬਹੁਤ ਸਖਤ ਹੈ ਥੋੜਾ ਡਿਫਿਕਲਟ ਹੈ ਲੇਕਿਨ ਬਹੁਤ ਜਾਂਦਾ ਜਦੋਂ ਮੈਨੇਜ ਕਰਨਾ ਹੋਵੇ ਤਾਂ ਸੇ ਬੱਚਿਆਂ ਨੂੰ ਮੋਟੀਵੇਟ ਕਰੀਦਾ ਹੈ ਬੱਚਿਆਂ ਨੂੰ ਜਿਆਦਾ ਤੋਂ ਜਿਆਦਾ ਉਹਨਾਂ ਦਾ ਅਟੈਚਮੈਂਟ ਪੜਾਈ ਦੀ ਹੈ ਤਾਂ ਕਿ ਬੱਚੇ ਜਿਹੜੇ ਗੇਮਾਂ ਵੱਲ ਆਉਣ ਸਟੱਡੀ ਵੱਲ ਜਾਣ ਜਿਹੜਾ ਮੋਬਾਈਲ ਤੋਂ ਰਹਿ ਤੋਣ ਉਹਨਾਂ ਨੂੰ ਜਿਹੜਾ ਟਾਈਮ ਹੈ ਜਿਹੜਾ ਐਕਸਟਰਾ ਉਹਨਾਂ ਦਾ ਉਹ ਸਾਰਾ ਦਾ ਸਾਰਾ ਅਸੀਂ ਗੇਮਾਂ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਮੋਬਾਈਲ ਤੋਂ ਉਹਨਾਂ ਨੂੰ ਅਵਾਇਡ ਕੀਤਾ ਜਾਵੇ ਜਾਂ ਹੋਰ ਜਿਹੜੀਆਂ ਨਸ਼ੀਆਂ ਹੈਗੀਆਂ ਉਹਨਾਂ ਤੋਂ ਅਵਾਇਡ ਕਰਕੇ ਕਿ ਇਹਨਾਂ ਨੂੰ ਗੇਮਾਂ ਵੱਲ ਲਿਆ ਕੇ ਸਰੀਰਕ ਤੰਦਰੁਸਤੀ ਔਰ ਇੱਕ ਜਿਹੜਾ ਹੱਸਦਾ ਖੇਡਦਾ ਪੰਜਾਬ ਆ ਸਾਡਾ ਅਸੀਂ ਉਹਦੇ ਤੇ ਲੱਗਿਆ ਲੱਗਦਾ ਨਹੀਂ ਪੇਰਸ ਨੂੰ ਸਾਥ ਦੇਣ ਜਿਹਦੇ ਬੱਚਿਆਂ ਨੂੰ ਵੀ ਜਿੱਦ ਨੂੰ ਕਹਿਣ ਉਧਰ ਨੂੰ ਇਹਨਾਂ ਗੇਮਾਂ ਵੱਲ ਪਾਣਾ ਚਾਹੀਦਾ ਹਾਂਜੀ ਕਈ ਬੱਚੇ ਨਹੀਂ ਵੀ ਮੰਨਦੇ ਪਰ ਹੌਲੀ-ਹੌਲੀ ਦੇਖੋ ਸਾਨੂੰ ਅਟੈਚਮੈਂਟ ਬਣਾਉਣੀ ਪੈਂਦੀ ਆ ਬੱਚਿਆਂ ਨੂੰ ਜਦੋਂ ਅਟੈਚਮੈਂਟ ਹੋ ਜਾਂਦੀ ਆ ਫਿਰ ਬੱਚੇ ਨੂੰ ਟਾਈਮ ਦੇਣਾ ਪੈਂਦਾ ਕੁਝ ਪੇਰੈਂਟਸ ਆ ਜਿਹੜੇ ਉਹ ਟਾਈਮ ਨਹੀਂ ਦਿੰਦੇ ਉਹਦੀ ਗੱਲ ਕਰਕੇ ਟਾਈਮ ਲੈਣ ਕੋਈ ਲੱਗਦਾ ਕਿ ਇੰਨੀ ਪ੍ਰੋਬਲਮ और मैं उन्होंने बड़े इदा के बच्चे जो कि नैशनल एस डी एफ आई गोल्ड मैडलिस्ट हो गए हैं और फॉरन तो भी जो है मैडलिस्ट हो रहे हैं उन्होंने सम्मान भी मिले और जॉब वगैरह भी मिली है थैंक यू गुड मॉर्निंग एवरी 18th एम हैपी टू बीजुरेपाल be held in the Francis School Auditorium I appreciate a large number of students, participants from different parts of uh, the region, having shown interest in karate, the discipline, and have willingly come forward to participate, taking the, the karate championship forward and strengthening it year after year. The organizers have worked very hard to gather them together and I wish all of them great success in the organization of the program and best wishes to participants. May this karate participation, the karate discipline instill in them the spirit of discipline, fellowship and willingness to serve the needy and the suffering. Putting themselves forward and sacrificing their own lives to save the lives of others. And I wish them all success and God bless you, bless all the participants. All Thank the media you. The dear persons who have come here to um, make uh, this program known to the public that more and more people will participate in the days to come. Wish you all the best. God bless. Thank you. ਸਕੂਲ ਦਾ ਨੇਮ ਹੈ ਅਸੀਂ ਕਰਾਟੇ ਖੇਲਣ ਆਏ ਸੀਗੇ ਹਾਂਜੀ ਅਸੀਂ ਪਹਿਲੀ ਵਾਰ ਖੇਲਣ ਆਏ ਸੀਗੇ ਬਹੁਤ ਵਧੀਆ ਲੱਗਣ ਡਿਆ ਹੈ ਹਾਂਜੀ ਸਰਕਾਰੀ ਸਕੂਲ ਤੋਂ ਆਏ ਸੀ ਸਾਡੇ ਨਾਲ 15 ਬੱਚੇ ਆਇਆ ਭੂਰੀਆਂ ਗਰਲਜ਼ ਆਈਆਂ ਸੀ ਅਸੀਂ ਹਾਂਜੀ ਸਕੂਲ ਚ ਸਕੰਦੇ ਆ ਤੇ ਉਸ ਤੋਂ ਬਾਅਦ ਅਕੈਡਮੀ ਵੀ ਜਾਂਦੇ ਆ ਸਰ ਬਹੁਤ ਵਧੀਆ ਲੱਗਿਆ ਹਾਂਜੀ ਸਰ ਅਸੀਂ ਆਪਦੇ ਪੰਨੋਂ ਤਾਂ ਬੈਸਟ ਦਵਾਂਗੇ ਕੋਸ਼ਿਸ਼ ਕਰਾਂਗੇ ਕਿ 골ਟੀ ਲੈ ਕੇ ਜਾਈਏ ਸ਼ਵਨ ਸਿੱਧੂ ਕਲਾਨੌਰ ਗਰਾਣਾ ਤੇ ਗਰਾਟੀ ਤੋਂ ਬਹੁਤ ਵਧੀਆ ਸਾਰੇ ਆਹ ਗੇਮ ਖੇਲੋ ਨਾ ਛਿਆਣ ਛੱਡੋ ਸਾਨੂੰ 200 ਸਾਲ ਹੋ ਗਿਆ। ਰਾਹੁਲ ਸਾਡੇ ਕੋਚ। ਬੜਾ ਹੀ ਵੀ ਇੰਪੋਰਟੈਂਟ ਆ ਸਟੱਡੀ ਖੇਲਣਾ ਵੀ ਇੰਪੋਰਟੈਂਟ ਆ। ਸਾੜਾ ਕੋ ਕਰਵਣਾ ਸਿਆਣੂ ਛੱਡੋ। ਪੇਂਸ ਦਾ ਵਾਧੂ ਆ ਇੱਕ ਮੈਦ ਨਹੀਂ ਛੱਡਿਆ ਆਪਾਂ। ਜਿਹੜੇ ਇੱਥੇ ਦਾਦਾ ਪਹੁੰਚ ਗਏ ਪੇਰੈਂਟਸ ਘਰ ਕੇ ਆ। ਇੱਕੋ ਸਿਖੋਚ ਕਰਕੇ ਮੈਂ ਇੰਟਰਨੈਸ਼ਨਲ ਵੀ ਖੇਡ ਗਿਆ। ਸਾੜੇ ਮਲੇਸ਼ੀਆ